ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਦੋ ਮਈ ਹੈ ਤੇ ਸਿੱਖਿਆ ਵਿਭਾਗ ਵੱਲੋਂ ਤਕਰੀਬਨ ਬਾਰਾਂ ਇੱਕ ਵਜੇ ਦੇ ਕਰੀਬ ਇੱਕ ਪੱਤਰ ਜਾਰੀ ਹੋਇਆ ਛਿਆਹਠ ਪੈਂਤੀ ਕੈਂਡੀਡੇਟਸ ਵਾਸਤੇ। ਸੋ ਇੱਕ ਨਵਾਂ ਪੱਤਰ ਅੱਜ ਹੀ ਜਿਹੜਾ ਉਹ ਕੈਂਡੀਡੇਟਸ ਵਾਸਤੇ ਆਇਆ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਬਣੇ ਰਹੋ। ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਕਿ ਪਿਛਲੇ ਦਿਨ ਟਾਈਮ ਦੇ ਵਿੱਚ ਵੀ ਛਿਆਹਠ ਪੈਂਤੀ ਕੈਂਡੀਡੇਟਸ ਦੀਆਂ ਲਿਸਟਾਂ RECAST ਹੋਈਆਂ ਸੀ। ਸੋ ਉਸ ਤੋਂ ਬਾਅਦ ਫਿਰ ਹੁਣ ਇੱਕ ਵਾਰ ਸਿੱਖਿਆ ਵਿਭਾਗ ਨੇ ਛਿਆਹਠ ਪੈਂਤੀ ਕੈਂਡੀਡੇਟਸ ਦੀਆਂ ਲਿਸਟਾਂ RECAST ਕਰ ਦਿੱਤੀਆਂ ਨੇ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਸਿੱਖਿਆ ਵਿਭਾਗ ਵੱਲੋਂ ਜਿਹੜਾ ਉਹ ਟੀਚਰਾਂ ਦੀਆਂ ਅਸਾਮੀਆਂ ਲਈ ਵਿਗਿਆਪਨ ਦਿੱਤਾ ਗਿਆ। ਉਸ ਤੋਂ ਬਾਅਦ ਇਕਵੰਜਾ ਬਹੱਤਰ ਆਫ ਦੋ ਹਜ਼ਾਰ ਚੌਵੀ ਸਿਵਲ ਰਿਟ ਪਟੀਸ਼ਨ ਪਾਈ ਗਈ। ਸੋ ਉਸ ਤੋਂ ਬਾਅਦ ਜਿਹੜਾ ਹੈਗਾ ਸਿਕੰਦਰ ਸਿੰਘ ਦਾ ਕੇਸ ਨਾਲ ਅਟੈਚ ਕਰਦੇ ਹੋਏ ਮਿਤੀ ਚੌਦਾਂ ਦਸ ਚੌਵੀ ਨੂੰ ਕੀਤੇ ਗਏ ਅੰਤਮ ਹੁਕਮਾਂ ਦੀ ਲੋਅ ਵਿੱਚ ਵਿਭਾਗ ਵੱਲੋਂ ਇਸ ਭਰਤੀ ਪਹਿਲੇ ਫੇਜ਼ ਵਿੱਚ ਜਾਰੀ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ RECAST ਕੀਤੀ ਗਈ। ਸੋ ਉਸ ਤੋਂ ਬਾਅਦ ਕੀ ਹੈ ਜੀ, ਜੇ ਕਿ ਵਿਭਾਗ ਦੀ ਵੈਬਸਾਈਟ 'ਤੇ ਉਪਲਬਧ ਨੇ। ਪਰ ਹੁਣ ਕੀ ਹੋਇਆ, ਅੱਜ ਜਿਹੜਾ ਪੱਤਰ ਜਾਰੀ ਹੋਇਆ, ਇਹ RECAST ਕੀਤੀ ਸਿਲੈਕਸ਼ਨ ਸੂਚੀ ਇਸ ਭਰਤੀ ਸੰਬੰਧੀ ਵਿਭਾਗ ਵੱਲੋਂ ਪਹਿਲਾਂ ਜਾਰੀ ਕੀਤੀਆਂ ਗਈਆਂ ਪਹਿਲੇ ਫੇਜ਼ ਦੀਆਂ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀਆਂ ਦਾ ਹੀ ਬਦਲ ਹੋਵੇਗੀ। ਸੋ ਵਿਭਾਗ ਵੱਲੋਂ ਹੁਣ ਦੁਬਾਰਾ ਜਿਹੜੀ ਉਹ ਲਿਸਟ ਹੈ ਜਿਹੜੀ ਉਹ RECAST ਕਰ ਦਿੱਤੀ ਗਈ ਹੈ। ਸੋ ਤੁਹਾਡੇ ਨਾਲ ਜਿਹੜੀ ਲਿਸਟ ਹੈ ਆਪਾਂ ਸਾਂਝੀ ਕਰਦੇ ਹਾਂ ਕਿ ਜਿਹੜੀ ਮੈਰਿਟ ਹੈ ਉਹ ਕਿੱਥੋਂ ਤੱਕ ਜਿਹੜੀ ਗਈ ਹੈ, ਕਿੱਥੋਂ ਤੱਕ ਜਿਹੜੀ ਓਪਨ ਦੇ ਵਿੱਚ ਕੰਸੀਡਰ ਕੀਤੀ ਹੈ, ਕਿਹੜੀ ਕਿਹੜੀ ਕੈਟਾਗਰੀ ਦਾ ਜਿਹੜਾ ਉਹ ਕਿੱਥੋਂ ਤੱਕ ਜਿਹੜੇ ਕੈਂਡੀਡੇਟ ਉਹ ਸਿਲੈਕਟ ਕੀਤੇ ਆ। ਸੋ ਦੋਸਤੋ, ਜਿਹੜੀ ਇੱਕ ਤੋਂ ਲੈ ਕੇ ਦੋ ਸੌ ਸਤੱਤਰ ਪੇਜਾਂ ਦੀ ਪੀਡੀਐਫ ਸਾਂਝੀ ਕੀਤੀ ਗਈ ਹੈ, ਸਿਲੈਕਸ਼ਨ ਸੂਚੀ ਜਾਰੀ ਕੀਤੀ ਗਈ ਹੈ, ਉਹਦੇ ਵਿੱਚ ਸਾਰੀ ਕੈਂਡੀਡੇਟਸ ਨੂੰ ਰਿਵਾਈਜ਼ ਕਰਕੇ ਜਿਹੜੀ ਨਵੀਂ ਸੂਚੀ ਤਿਆਰ ਕੀਤੀ ਗਈ ਹੈ। ਸੋ ਦੋ ਸੌ ਸਤੱਤਰ ਪੇਜਾਂ ਦੀ ਇਹ ਪੀਡੀਐਫ ਹੈ, ਪਰ ਆਪਾਂ ਤੁਹਾਨੂੰ ਨਾ ਬਿਲਕੁਲ ਜਿਹੜੇ ਕਹਿੰਦੇ ਕਲੀਅਰ ਕੱਟ ਕਰਕੇ ਦੱਸ ਦਿੰਦੇ ਹਾਂ ਵੀ ਕਿਸ ਕੈਟਾਗਰੀ ਦੀ ਜਿਹੜੀ ਮੈਰਿਟ ਆ ਉਹ ਕਿੰਨੀ ਗਈ, ਕੁੱਲ ਕਿੰਨੇ ਕੈਂਡੀਡੇਟਸ ਨੇ, ਉਹ ਸਾਰਾ ਡਿਟੇਲ ਦੇ ਵਿੱਚ ਆਪਾਂ ਇੱਕ ਪੇਜ ਦੇ ਉੱਪਰ ਲਿਖਿਆ ਹੋਇਆ, ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਪਰ ਜਿਹੜੀ ਸਟਾਰਟਿੰਗ ਦੀ ਜੇਕਰ ਗੱਲ ਕੀਤੀ ਤਾਂ ਓਪਨ ਕੈਟਾਗਰੀ ਜਿਹੜੀ ਹਾਈਐਸਟ ਜਿਹੜੀ ਮੈਰਿਟ ਹੈ ਜੇ ਗੱਲ ਕਰ ਲਈਏ ਤਾਂ ਉਹ ਪਚਾਨਵੇਂ ਹੈ ਜੀ। ਸੋ ਪਚਾਨਵੇਂ ਤੋਂ ਛਿਆਹਠ ਤੱਕ ਜਿਹੜੀ ਉਹ ਓਪਨ ਕੈਟਾਗਰੀ ਦੇ ਵਿੱਚ ਜਿੰਨੇ ਵੀ ਕੈਂਡੀਡੇਟਸ ਆਉਂਦੇ ਆ, ਤਾਂ ਕੁੱਲ ਇਹਦੇ ਵਿੱਚ ਪੱਚੀ ਸੌ ਅਠਾਸੀ ਕੈਂਡੀਡੇਟਸ ਓਪਨ ਕੈਟਾਗਰੀ ਦੇ ਵਿੱਚ ਸ਼ਾਮਿਲ ਹੋਏ ਆ। ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ ਤਾਂ ਜੀ ਈ ਵੀ ਐਸ, ਠੀਕ ਹੈ ਜੀ, ਇਹ ਜਿਹੜੀ ਲਿਸਟ ਹੈ ਇਸੇ ਤਰ੍ਹਾਂ ਹੀ ਦੋਸਤੋ ਰਹੂਗੀ। ਤੁਸੀਂ ਸੋਚੋਗੇ ਵੀ ਨਹੀਂ ਅੱਗੇ ਪਿੱਛੇ ਨਹੀਂ ਹੋਣੀ, ਸਿਰਫ ਇਹ ਇੱਕ ਮਤਲਬ ਵੀਡੀਓ ਬਣਾਈ ਹੈ, ਪਰ ਜਿਹੜਾ ਡਾਟਾ ਜਾਂ ਅੰਕੜੇ ਆ ਉਹ ਕਿਸੇ ਹੋਰ ਪੇਜ ਦੇ ਉੱਪਰ ਕੀਤੀ ਹੋਈ ਹੈ। ਇਸ ਕਰਕੇ ਸਿਰਫ ਤੁਹਾਨੂੰ ਸਟੀਕ ਅੰਕੜੇ ਜਿਹੜੇ ਉਹ ਦੱਸ ਰਹੇ ਹਾਂ ਤਾਂ ਕਿ ਤੁਹਾਨੂੰ ਸਾਰੀ ਪੀਡੀਐਫ ਨਾ ਫਰੋਲਣੀ ਪਵੇ, ਠੀਕ ਹੈ ਜੀ, ਕਿਉਂਕਿ ਦੋ ਸੌ ਬਹੱਤਰ ਪੇਜ ਬਹੁਤ ਜ਼ਿਆਦਾ ਹੋ ਜਾਂਦੇ ਆ। ਪਰ ਦੇਖੋ ਮਿਹਨਤ ਕਰਕੇ ਤੁਹਾਡੇ ਲਈ ਇੰਨਾ ਕੁ ਕੀਤਾ, ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ ਅਤੇ ਹੋਰ ਭੈਣ ਭਰਾਵਾਂ ਨਾਲ ਵੀ ਜ਼ਰੂਰ ਜਿਹੜਾ ਸਾਂਝਾ ਕਰਿਆ ਕਰੋ। ਸੋ ਇਹਦੇ ਵਿੱਚ ਜੀ ਓਪਨ ਕੈਟਾਗਰੀ ਦੇ ਵਿੱਚ ਕੁੱਲ ਪੱਚੀ ਸੌ ਅਠਾਸੀ ਕੈਂਡੀਡੇਟਸ ਹੈ। ਜੇਕਰ ਮੈਰਿਟ ਦੀ ਗੱਲ ਕਰੀਏ ਤਾਂ ਪਚਾਨਵੇਂ ਤੋਂ ਛਿਆਹਠ ਤੱਕ ਜਿਹੜੀ ਉਹ ਕੰਸੀਡਰ ਕੀਤੇ ਗਏ। ਇਸ ਤਰ੍ਹਾਂ ਈ ਡਬਲਿਊ ਐਸ ਕੈਟਾਗਰੀ ਦੇ ਜਿਹੜੇ ਕੈਂਡੀਡੇਟਸ ਨੇ, ਹਾਈਐਸਟ ਜਿਹੜੇ ਮਾਰਕਸ ਨੇ ਉਹਨਾਂ ਦੇ ਉਹ ਛਿਆਹਠ ਤੋਂ ਪਚਵੰਜਾ ਤੱਕ ਰੱਖੇ ਗਏ ਜੀ, ਜਿਹਦੇ ਵਿੱਚ ਛੇ ਸੌ ਤਰੇਹਠ ਕੈਂਡੀਡੇਟ ਸ਼ਾਮਿਲ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਜਨਰਲ ਈ ਐਸ ਐਮ, ਠੀਕ ਹੈ ਜੀ। ਸੋ ਜਨਰਲ ਈ ਐਸ ਐਮ ਦੇ ਵਿੱਚ ਜਿਹੜੀ ਹਾਈਐਸਟ ਮੈਸਟ ਹੈ ਮੈਰਿਟ ਹੈ ਉਹ ਤਰੇਹਠ ਹੈ ਅਤੇ ਜਿਹੜੀ ਲੋਐਸਟ ਹੈ ਉਹ ਅਠੱਤੀ ਤੱਕ ਜਿਹੜੇ ਇਹਨਾਂ ਨੇ ਕੈਂਡੀਡੇਟ ਕੰਸੀਡਰ ਕੀਤੇ ਹੈ ਲੈਤੇ ਹੈ, ਜਿਹੜੇ ਕਿ ਕੁੱਲ ਪਚਾਨਵੇਂ ਕੈਂਡੀਡੇਟਸ ਬਣਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰ ਲਈਏ ਜੀ ਜਨਰਲ ਸਪੋਰਟਸ ਦੀ। ਸੋ ਜਨਰਲ ਸਪੋਰਟਸ ਦੀ ਜਿਹੜੀ ਮੈਰਿਟ ਹੈ ਉਹ ਹਾਈਐਸਟ ਤਰਵੰਜਾ ਤੇ ਉਸ ਤੋਂ ਬਾਅਦ ਸੈਂਤੀ ਤੱਕ ਜਿਹੜੀ ਇਹਨਾਂ ਨੇ ਕੰਸੀਡਰ ਕੀਤੀ ਹੈ, ਐਲੀਜੀਬਲ ਕੀਤੀ ਹੋਈ ਹੈ, ਜਿਨ੍ਹਾਂ ਦੀ ਕੁੱਲ ਗਿਣਤੀ ਚੁਤਾਲੀ ਹੈ। ਇਸ ਤੋਂ ਬਾਅਦ ਗੱਲ ਕਰੀਏ ਐਸ ਸੀ ਆਰ ਓ ਦੀ। ਸੋ ਐਸ ਸੀ ਆਰ ਓ ਦੀ ਜਿਹੜੀ ਹਾਈਐਸਟ ਮੈਰਿਟ ਹੈ ਉਹ ਬਹੱਤਰ ਤੋਂ ਇਹਨਾਂ ਨੇ ਚੱਕੀ ਹੈ ਜੀ, ਬਹੱਤਰ ਤੋਂ ਪੈਂਤੀ ਤੱਕ ਜਿਹੜੀ ਉਹ ਲੋਐਸਟ ਗਈ ਹੈ, ਜਿਹਦੇ ਵਿੱਚ ਕੁੱਲ ਛਿਹੱਤਰ ਕੈਂਡੀਡੇਟਸ ਇਹਨਾਂ ਨੇ ਐਲੀਜੀਬਲ ਕੀਤੇ ਹੋਏ ਆ। ਉਸ ਤੋਂ ਬਾਅਦ ਗੱਲ ਕਰ ਲਈਏ ਜੀ ਐਸ ਸੀ ਆਰ ਓ ਦੀ, ਠੀਕ ਹੈ ਜੀ, ਜਿਹਦੇ ਵਿੱਚ ਸਪੋਰਟਸ ਹੈ। ਸਪੋਰਟਸ ਦੀ ਜਿਹੜੀ ਮੈਰਿਟ ਹੈ ਹਾਈਐਸਟ ਉਹ ਸਤਵੰਜਾ ਤੋਂ ਸੰਤਾਲੀ ਤੱਕ ਮਿਨੀਮਮ ਇਹਨਾਂ ਨੇ ਰੱਖੀ ਹੋਈ ਹੈ, ਜਿਹਦੇ ਵਿੱਚ ਕੁੱਲ ਗਿਆਰਾਂ ਕੈਂਡੀਡੇਟ ਸ਼ਾਮਲ ਕੀਤੇ ਗਏ ਆ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਗੱਲ ਕਰੀਏ ਜੇ ਐਸ ਸੀ ਐਮ ਦੀ। ਸੋ ਐਸ ਸੀ ਐਮ ਦੀ ਜਿਹੜੀ ਹਾਈਐਸਟ ਮੈਰਿਟ ਹੈ ਉਹ ਛਿਆਹਠ ਤੋਂ ਪੰਤਾਲੀ ਤੱਕ ਕੰਸੀਡਰ ਕੀਤੀ ਗਈ ਹੈ, ਜਿਹਦੇ ਵਿੱਚ ਛੇ ਸੌ ਚੌਂਹਠ ਕੈਂਡੀਡੇਟਸ ਸ਼ਾਮਲ ਨੇ। ਐਸ ਸੀ ਐਮ ਦੀ ਈ ਐਸ ਐਮ ਜੇਕਰ ਗੱਲ ਕਰੀਏ ਤਾਂ ਹਾਈਐਸਟ ਮੈਰਿਟ ਜਿਹੜੀ ਹੈਗੀ ਹੈ ਉਹ ਉਣਾਹਠ ਹੈ ਅਤੇ ਘੱਟ ਤੋਂ ਘੱਟ ਜਿਹੜੀ ਕੱਟ ਗਈ ਹੈ ਉਹ ਉਨਤਾਲੀ ਤੱਕ ਗਈ ਹੈ ਜੀ, ਜਿਹਦੇ ਵਿੱਚ ਕੁੱਲ ਅੱਠ ਹੀ ਕੈਂਡੀਡੇਟਸ ਜਿਹੜੇ ਉਹ ਈ ਐਸ ਐਮ ਦੇ ਵਿੱਚ ਹੈਗੇ ਆ ਐਸ ਸੀ ਐਮ ਦੇ। ਸੋ ਐਸ ਸੀ ਐਮ ਦੇ ਸਪੋਰਟਸ ਦੀ ਜੇਕਰ ਗੱਲ ਕਰ ਲਈਏ ਤਾਂ ਹਾਈਐਸਟ ਫਿਫਟੀ ਨਾਈਨ ਭਾਵ ਸੱਠ, ਇੱਕ ਘੱਟ ਸੱਠ ਹੈ ਅਤੇ ਉਸ ਤੋਂ ਬਾਅਦ ਅਠਤਾਲੀ ਤੱਕ ਹੀ ਜਿਹੜੀ ਉਹ ਮੈਰਿਟ ਇਹਨਾਂ ਦੀ ਗਈ ਹੈ, ਜਿਹਦੇ ਵਿੱਚ ਸਿਰਫ ਕੁੱਲ ਤਿੰਨ ਹੀ ਜਿਹੜੀ ਕੈਂਡੀਡੇਟਸ ਨੇ ਐਸ ਸੀ ਐਮ ਦੇ ਸਪੋਰਟਸ ਕੋਟੇ ਦੇ ਵਿੱਚ। ਇਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਬੀ ਸੀ ਦੀ। ਸੋ ਬੀ ਸੀ ਦੀ ਜਿਹੜੀ ਹਾਈਐਸਟ ਮੈਰਿਟ ਹੈ ਜੀ ਉਹ ਪਚਾਸੀ ਹੈ, ਪਚਾਸੀ ਤੋਂ ਇਕਾਹਠ ਤੱਕ ਜਿਹੜੀ ਉਹ ਇਹਨਾਂ ਦੀ ਕੰਸੀਡਰ ਕੀਤੇ ਗਏ ਆ ਬੀ ਸੀ ਕੈਂਡੀਡੇਟਸ। ਕੁੱਲ ਛੇ ਸੌ ਤਰੇਹਠ ਕੈਂਡੀਡੇਟ ਜਿਹੜੀ ਇਹਦੇ ਵਿੱਚ ਸ਼ਾਮਿਲ ਕੀਤੇ ਗਏ। ਉਸ ਤੋਂ B C E S M ਦੋਸਤੋ ਹਾਈਐਸਟ ਜਿਹੜੀ ਹੈਗੀ ਹੈ ਸੱਠ, ਸੱਠ ਤੋਂ ਸੈਂਤੀ ਤੱਕ ਜਿਹੜੀ ਉਹ ਕੰਸੀਡਰ ਕੀਤੀ ਗਈ ਹੈ, ਜਿਹਦੇ ਵਿੱਚ ਛਿਆਲੀ ਕੈਂਡੀਡੇਟਸ ਆਉਂਦੇ ਆ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਫਰੀਡਮ ਫਾਈਟਰ ਦੀ ਦੋਸਤੋ, ਤਾਂ ਫਰੀਡਮ ਫਾਈਟਰ ਜਿਹੜੇ ਹੈਗੇ ਉਹ ਪੈਂਹਠ ਤੋਂ ਚੌਂਤੀ ਤੱਕ ਹੈ, ਜਿਹਦੇ ਵਿੱਚ ਕੁੱਲ ਕੈਂਡੀਡੇਟਸ ਜਿਹੜੇ ਉਹ ਇੱਕੀ ਹੈ। ਇਸ ਤੋਂ ਬਾਅਦ ਹੈਂਡੀਕੈਪਟ ਹੈ, ਹੈਂਡੀਕੈਪਟ ਦੀ ਜਿਹੜੀ ਉਹ ਮੈਰਿਟ ਗਈ ਹੈ ਇਕਾਹਠ ਤੋਂ ਇਕੱਤੀ ਤੱਕ। ਇਹ ਜ਼ਿਆਦਾ ਨਹੀਂ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਇਸ ਕਰਕੇ ਬਹੁਤ ਥੋੜ੍ਹੇ ਮਾਤਰਾ ਦੇ ਵਿੱਚ ਹੀ ਸੀਗੇ, ਇਸ ਕਰਕੇ ਜ਼ਿਆਦਾ ਨਹੀਂ ਬਣਾਈ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਥੋੜ੍ਹੀ ਬਹੁਤ ਮਿਹਨਤ ਜਿਹੜੀ ਉਹ ਕਰਕੇ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਸੋ ਤਾਂ ਕਿ ਜਿਹੜੇ ਮੇਰੇ ਭੈਣ ਭਰਾ ਹੈ ਉਹਨਾਂ ਨੂੰ ਜ਼ਿਆਦਾ ਖੇਚਲਾ ਨਾ ਕਰਨੀ ਪਵੇ, ਕਿਉਂਕਿ ਦੋ ਸੌ ਬਹੱਤਰ ਲਿਸਟਾਂ ਦੇ ਵਿੱਚੋਂ ਆਪਣਾ ਨਾਮ ਲੱਭਣਾ ਜ਼ਿਆਦਾ ਔਖਾ ਹੋ ਜਾਂਦਾ। ਸੋ ਇਸ ਲਈ ਜਿਹੜੀ ਆਪਾਂ ਤੁਹਾਨੂੰ ਕੱਟ ਲਿਸਟ ਸਾਰੀ ਕਰਕੇ ਦੱਸ ਦਿੱਤੀ ਹੈ ਕਿ ਪੱਚੀ ਸੌ ਅਠਾਸੀ ਕੈਂਡੀਡੇਟ ਜਿਹੜੀ ਓਪਨ ਕੈਟਾਗਰੀ ਦੇ ਹੈ, ਈ ਡਬਲਿਊ ਐਸ ਦੇ ਛੇ ਸੌ ਤਰੇਹਠ ਕੈਂਡੀਡੇਟਸ ਨੇ, ਠੀਕ ਹੈ ਜੀ। ਤੋ ਤੁਹਾਨੂੰ ਇਹ ਵੀ ਦੱਸ ਦਿੱਤਾ ਗਿਆ ਕਿ ਕਿਹੜੀ ਕੈਟਾਗਰੀ ਦੀ ਜਿਹੜੀ ਕੱਟ ਆਫ ਉਹ ਕਿੱਥੋਂ ਤੱਕ ਆਈ ਹੈ, ਠੀਕ ਹੈ ਜੀ। ਸੋ ਵੀਡੀਓ ਦਾ ਲਿੰਕ ਅਤੇ ਜਿਹੜਾ ਆਪਣਾ ਪੀ ਡੀ ਐਫ ਦਾ ਲਿੰਕ ਤੁਹਾਨੂੰ ਜਿਹੜਾ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ, ਉੱਥੋਂ ਚਾਹੇ ਤੁਸੀਂ ਜਾ ਕੇ ਆਪਣੀ ਜਿਹੜੀ ਪੂਰੀ ਦੀ ਪੂਰੀ ਪੀ ਡੀ ਐਫ ਹੈ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਲਾਸਟ ਦੇ ਉੱਪਰ ਤੁਹਾਨੂੰ ਪੂਰੀ ਦੀ ਪੂਰੀ ਤਸਵੀਰ ਜਿਹੜੀ ਉਹ ਸਾਂਝੀ ਕਰ ਦਿੱਤੀ ਜਾਊਗੀ ਜੀ, ਮੈਂ ਤੁਹਾਡੇ ਨਾਲ ਸਾਂਝੀ ਕਰ ਦਿੰਦਾ, ਜਿਹੜੀ ਦੇ ਇੱਕ ਆਪਾਂ ਪੇਜ ਦੇ ਉੱਪਰ ਜਿਹੜਾ ਉਹ ਸਿਲੈਕਸ਼ਨ ਸੂਚੀ ਬਣਾਈ ਹੈ ਤਾਂ ਕਿ ਤੁਹਾਨੂੰ ਬਿਲਕੁਲ ਕਲੀਅਰ ਹੋ ਜੇ, ਠੀਕ ਹੈ ਜੀ। ਸੋ ਲਾਸਟ ਦੇ ਉੱਪਰ ਆਪਾਂ ਤੁਹਾਨੂੰ ਜਿਹੜੀ ਇਸ ਦੀ ਤਸਵੀਰ ਹੈ ਉਹ ਨਾਲ ਅਟੈਚ ਕਰ ਦਾਂਗੇ, ਤਾਂ ਕਿ ਕਿਉਂਕਿ ਮੈਂ ਕੈਟਾਗਰੀ ਵਾਈਜ਼ ਲਿਖਿਆ ਹੋਇਆ, ਠੀਕ ਹੈ ਜੀ, ਕਿੰਨੀਆਂ ਪੋਸਟਾਂ, ਸੋਰੀ ਕਿੰਨੇ ਕੈਂਡੀਡੇਟ ਸੀ, ਕਿੱਥੋਂ ਤੱਕ ਮੈਰਿਟ ਗਈ ਹੈ, ਠੀਕ ਹੈ ਜੀ, ਉਹ ਸਾਰਾ ਇਸ 'ਚ ਦਿੱਤਾ ਹੋਇਆ, ਸੋ ਉੱਥੋਂ ਤੁਸੀਂ ਦੇਖ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।